ਤੁਸੀਂ ਵੀ ਇਹਨਾਂ ਐਪਾਂ ਦੀ ਚਪੇਟ ਦੇ ਵਿੱਚ ਨਾ ਆ ਜਾਓ। ਬਹੁਤ ਲੋਕ ਮਾਰੇ ਜਾ ਚੁੱਕੇ ਆ, ਬਹੁਤ ਲੋਕ, ਹਰ ਰੋਜ਼ ਚਾਲੀ ਲੋਕ ਜਿਹੜੇ ਮਾਨਸਿਕ ਰੋਗਾਂ ਦਾ ਸ਼ਿਕਾਰ ਹੋ ਰਹੇ ਆ ਭਾਰਤ ਦੇ ਵਿੱਚ। ਤੁਹਾਨੂੰ ਮੈਂ ਦੱਸਦਾ, ਜਿਹੜੀਆਂ ਐਪਾਂ ਚੱਲਦੀਆਂ ਏ, ਜਿਨ੍ਹਾਂ ਤੋਂ ਕਹਿ ਲੈਂਦੇ ਆ ਤੁਸੀਂ ਟੀਮ ਬਣਾ ਕੇ ਪੈਸੇ ਜਿੱਤ ਲਓ, ਰੰਮੀ ਖੇਡ ਲਓ, ਲੂਡੋ ਖੇਡ ਲਓ, ਫਲਾਨਾ ਖੇਡ ਲਓ, ਬਹੁਤ ਸਾਰੀਆਂ ਕਲਰ ਪ੍ਰੋਡਕਸ਼ਨ ਵਾਲੀਆਂ ਐਪਾਂ ਆ ਗਈਆਂ। ਇਹ ਸਾਰੀਆਂ ਐਪਾਂ ਦੇ ਵਿੱਚ ਤੁਹਾਡੇ ਜਿੱਤਣ ਦੇ ਚਾਂਸ ਸਮਝ ਲਓ ਸਮਝ ਲਓ ਮੂਹਰੇ ਜਿਹੜੀਆਂ ਛੇ ਸੱਤ ਜ਼ੀਰੋਆਂ ਲਾ ਕੇ ਮਗਰ ਪੁਆਇੰਟ ਛੇ ਪਰਸੈਂਟ ਬਣਦੇ ਆ। ਕਹਿਣ ਤੋਂ ਭਾਵ ਕਿਸੇ ਦੇਸ਼ ਦਾ ਤੁਸੀਂ ਪ੍ਰਧਾਨ ਮੰਤਰੀ ਬਣ ਸਕਦੇ ਆ, ਪਰ ਇਹਨਾਂ ਤੋਂ ਕਦੇ ਪੈਸੇ ਨਹੀਂ ਜਿੱਤ ਸਕਦੇਗੇ। ਜਿਹੜੇ ਸਿਰਫ ਇੱਕਾ ਦੁੱਕਾ ਜਿਹੜੇ ਲੋਕ ਜਿੱਤਦੇ ਕੁਝ ਹਜ਼ਾਰ ਰੁਪਈਏ, ਜਿਨ੍ਹਾਂ ਦਾ ਕਰਕੇ ਬਾਕੀ ਲੋਕ ਐਡਿਕਸ਼ਨ ਦਾ ਸ਼ਿਕਾਰ ਹੁੰਦੇ ਆ। ਇਹਦੇ ਵਿੱਚ ਰੈਫਰਲ ਲਿੰਕ ਪਾਇਆ ਜਾਂਦਾ ਕਿ ਜਿਹੜਾ ਕੋਈ ਬੱਚਾ ਇਹਦਾ ਸ਼ਿਕਾਰ ਹੋ ਗਿਆ ਤਾਂ ਗਾਂਹ ਗਏ ਉਹ ਰੈਫਰ ਕਰ ਕਰਕੇ ਉਹਨੂੰ ਥੋੜ੍ਹੇ ਵਿੱਚ ਪੈਸੇ ਆ ਜਾਂਦੇ ਆ। ਇਹ ਗੱਲ ਨੂੰ ਸੁਣਿਓ, ਜਿਹੜਾ ਸੀਗਾ ਜੂਆ ਇਹ ਬਹੁਤ ਪੁਰਾਣੇ ਸਮੇਂ ਤੋਂ ਚੱਲਦਾ ਆਉਂਦਾ ਗਾ ਹਿੰਦੁਸਤਾਨ ਦੇ ਵਿੱਚ, ਹਨਾ, ਮੁਗਲਾਂ ਦੇ ਸਮੇਂ ਤੋਂ ਕਹਿ ਲਓ, ਉਦੋਂ ਵੀ ਪਹਿਲਾਂ ਕਹਿ ਲਓ। ਬਾਅਦ 'ਚ ਆ ਕੇ ਅੰਗਰੇਜ਼ਾਂ ਨੇ ਕਾਨੂੰਨ ਬਣਾਤਾ ਸੀਗਾ ਅਠਾਰਾਂ ਸੌ ਸਤਾਹਠ ਦੇ ਵਿੱਚ ਕਿ ਜਿਹੜਾ ਇਹ ਜੂਆ ਇਹ ਅਨਲੀਗਲ ਆ, ਜਿਹੜੀ ਜਾਣੀ ਕਿ ਜਿਹੜੀ ਗੇਮ ਆਫ ਚਾਂਸ ਆ ਉਹ ਅਨਲੀਗਲ ਆ, ਗੇਮ ਆਫ ਸਕਿੱਲ ਜਿਹੜੀ ਉਹ ਲੀਗਲ ਆ। ਹੁਣ ਜਿਹੜੀ ਗੇਮ ਆਫ ਚਾਂਸ ਆ, ਜਿਹੜਾ ਨਿਰਾ ਪੂਰਾ ਕਹਿ ਲਓ ਵੀ ਆਪਣੇ ਲੱਕ ਤੇ ਡਿਪੈਂਡ ਕਰਦੀ ਆ, ਉਹ ਹੋ ਗਈ ਗੇਮ ਆਫ ਚਾਂਸ। ਜਿਹੜੀ ਗੇਮ ਆਫ ਸਕਿੱਲ ਹੋ ਗਈ, ਮੰਨ ਲਓ ਜਿਵੇਂ ਹਾਰਸ ਰਾਈਡਿੰਗ ਤੇ ਲੋਕ ਘੋੜਿਆਂ ਤੇ ਪੈਸੇ ਲਾਉਂਦੇ ਆ, ਵੀ ਉਹ ਦੇਖਦੇ ਆ ਵੀ ਇਹ ਘੋੜੇ ਦਾ ਪਹਿਲਾਂ ਕੀ ਰਿਕਾਰਡ ਆ, ਜੌਕੀ ਦਾ ਕੀ ਰਿਕਾਰਡ ਆ, ਵੀ ਲੋਕ ਸੋਚ ਸਮਝ ਕੇ ਪੈਸੇ ਲਾਉਂਦੇ ਆ। ਵੀ ਜਿਹੜੀ ਸਕਿੱਲ ਵਾਲੀ ਕੈਟਾਗਰੀ 'ਚ ਆ ਗਈ ਉਹ ਸਹੀ ਆ, ਬਾਕੀ ਗਲਤ ਆ। ਹੁਣ ਤੁਸੀਂ ਦੇਖਿਆ ਹੋਊਗਾ ਲੋਕਾਂ ਨੂੰ ਪੁਲਿਸ ਜੂਆ ਖੇਡਦਿਆਂ ਨੂੰ ਚੱਕ ਕੇ ਲੈ ਜਾਂਦੇ ਆ ਵੀ ਇਹ ਪੱਤੇ ਖੇਡੀ ਜਾਂਦੇ ਸੀਗੇ। ਪਰ ਜਿਹੜੀਆਂ ਇਹ ਐਪਾਂ ਏ ਇਹ ਵੀ ਜੂਏ ਦਾ ਕੰਮ ਹੀ ਕਰਦੀਆਂ ਏ। ਪਰ ਇਹਨਾਂ ਦੇ ਵਿੱਚ ਕੀ ਆ, ਜਿਹੜਾ ਸਾਡੇ ਦੇਸ਼ ਦਾ ਕਾਨੂੰਨ ਆ ਇਹ ਸਪਸ਼ਟ ਨਹੀਂ ਹੈਗਾ ਗੇਮ ਆਫ ਸਕਿੱਲ ਤੇ ਗੇਮ ਆਫ ਚਾਂਸ ਦੇ ਵਿੱਚ। ਕੋਰਟ ਦੇ ਵਿੱਚ ਜਦੋਂ ਵੀ ਕੇਸ ਜਾਂਦਾ ਗਾ ਤਾਂ ਉੱਥੇ ਸਾਬਤ ਕਰ ਦਿੱਤਾ ਜਾਂਦਾ ਕਿ ਗੇਮ ਆਫ ਸਕਿੱਲ ਆ। ਜਿਵੇਂ ਹੁਣ ਟੀਮ ਬਣਾਉਣੀ ਹੈ, ਕਹਿ ਦਿੰਦੇ ਵੀ ਟੀਮ ਦਾ ਉਹ ਪਲੇਅਰ ਦਾ ਰਿਕਾਰਡ ਦੇਖਦੇ ਆ, ਪਿਚ ਕੰਡੀਸ਼ਨ ਦੇਖਦੇ ਆ, ਫਿਰ ਲੋਕ ਆਪਦੀ ਟੀਮ ਬਣਾ ਕੇ ਪੈਸੇ ਲਾਉਂਦੇ ਆ। ਅਠਾਰਾਂ ਕਰੋੜ ਐਕਟਿਵ ਯੂਜ਼ਰ ਆ ਇਹਨਾਂ ਐਪਸ ਦੇ, ਫੈਂਟਸੀ ਐਪ ਜਿਹੜੀਆਂ ਚੱਲਦੀਆਂ ਏ, ਜਿਨ੍ਹਾਂ ਨੇ ਲੋਕਾਂ ਨੂੰ ਬਰਬਾਦ ਕਰ ਦਿੱਤਾ। ਕਿਤੇ ਤੁਸੀਂ ਇਹ ਚਾਂਸਸ ਨਾ ਆ ਜਾਓ, ਕੋਈ ਵੀ ਐਪ ਆਪਦੇ ਫੋਨ ਦੇ ਵਿੱਚ ਇੰਸਟਾਲ ਨਾ ਕਰ ਬੈਠੋ ਪਲੇ ਸਟੋਰ ਦੇ ਬਾਹਰੋਂ, ਮਾਂਜੇ ਲਾ ਦੂ। ਬਹੁਤ ਬਹੁਤ ਐਪਾਂ ਰੋਜ਼ ਹੀ ਰੋਜ਼ ਪੰਜਾਹ ਪੰਜਾਹ ਸੌ ਸੌ ਐਪਾਂ ਜਿਹੜੀਆਂ ਕੱਟੀਆਂ ਜਾ ਰਹੀਆਂ ਏ, ਜਿਹੜੀਆਂ ਲੋਕਾਂ ਨਾਲ ਧੋਖਾਧੜੀ ਕਰਦੀਆਂ। ਜਿਹੜੀਆਂ ਐਪਾਂ ਬਹੁਤ ਫੇਮਸ ਹੋ ਗਈਆਂ ਹੁਣ, ਜਿਨ੍ਹਾਂ ਦਾ ਪ੍ਰਮੋਸ਼ਨ ਸੌਰਵ ਗਾਂਗੁਲੀ ਕਹਿ ਲਓ, ਵਿਰਾਟ ਕੋਹਲੀ ਕਹਿ ਲਓ, ਧੋਨੀ ਕਹਿ ਲਓ, ਖੇਲੋ ਦਿਮਾਗ ਸੇ, ਉਹ ਕਿਉਂ ਕਹਿੰਦੇ ਆ ਵੀ ਇਹ ਗੇਮ ਆਫ ਸਕਿੱਲ ਲੱਗੇ। ਤੁਸੀਂ ਆਪ ਸੋਚੋ ਕਿੰਨੇ ਕ੍ਰਿਕਟਰ ਆ, ਕਿੰਨੇ ਕ੍ਰਿਕਟਰ ਸਿੱਖ ਰਹੇ ਆ, ਵੱਡੇ ਤੋਂ ਵੱਡੇ ਕ੍ਰਿਕਟਰ ਆ, ਉਹ ਪੈਸਾ ਕਿਉਂ ਨਹੀਂ ਜਿੱਤਦੇ ਇਹਨਾਂ ਤੋਂ? ਜੇ ਗੇਮ ਆਫ ਸਕਿੱਲ ਹੋਵੇ ਤਾਂ ਉਹਨਾਂ ਦੀ ਨੌਲੇਜ ਤਾਂ ਕਿਸੇ ਨੂੰ ਨਹੀਂ ਹੈਗੀ। ਜਿੱਤਦਾ ਕੌਣ ਆ? ਕੋਈ ਰੈਂਡਮ ਜਿਹਾ ਬੰਦਾ ਜਿਹਨੂੰ ਕੋਈ ਜਾਣਦਾ ਨਹੀਂ ਹੁੰਦਾਗਾ। ਜਿੱਥੋਂ ਇਹ ਸਾਬਤ ਹੁੰਦਾ ਵੀ ਗੇਮ ਆਫ ਚਾਂਸ ਆ ਇਹ, ਇਹਦਾ ਚਾਂਸ ਬਹੁਤ ਘੱਟ ਆ, ਕਿਉਂਕਿ ਇਹਦੇ ਵਿੱਚ ਟੈਕਸ ਲੱਗਦਾ ਗਾ ਪ੍ਰੋਪਰ, ਇਹਦੇ ਵਿੱਚ ਸਰਕਾਰ ਨੂੰ ਬਹੁਤ ਪੈਸਾ ਜਾਂਦਾ ਗਾ, ਜਿਹੜੇ ਮਸ਼ਹੂਰੀ ਕਰਦੇ ਆ ਉਹ ਐਕਟਰਾਂ ਨੂੰ ਜਾਂਦਾ, ਬੀ ਸੀ ਸੀ ਆਈ ਨੂੰ ਵੀ ਪੈਸਾ ਜਾਂਦਾ ਗਾ।
ਤੇ ਪੈਸਾ ਦੇ ਦਿਓ ਸਾਰੇ ਜਾਣੇ, ਜਦੋਂ ਪੈਸਾ ਕਮਾ ਰਹੇ ਆ, ਜਾਂਦਾ ਕਿਹਦਾ ਗਾ? ਜਾਂਦਾ ਆਮ ਲੋਕਾਂ ਦਾ, ਜਿਹੜੇ ਬੇਵਕੂਫ ਬਣਦੇ ਆ, ਇਹਨਾਂ ਨੂੰ ਡਾਊਨਲੋਡ ਕਰਕੇ ਇਹਨਾਂ 'ਚ ਪੈਸੇ ਲਾਉਂਦੇ ਆ। ਇਹ ਵੀਡੀਓ ਸਾਰਿਆਂ ਦੇ ਨਾਲ ਸ਼ੇਅਰ ਕਰ ਦਿਓ ਕਿ ਇਹਨਾਂ ਐਪਾਂ ਨੂੰ ਕੋਈ ਜਿੱਤ ਨਹੀਂ ਸਕਦਾ। ਇਹਨਾਂ ਦੀ ਕੋਡਿੰਗ ਇਸ ਹਿਸਾਬ ਨਾਲ ਹੋਈ ਹੁੰਦੀ ਆ, ਅਲਟੀਮੇਟ ਜਿਹੜਾ ਫਾਇਦਾ ਉਹਨੂੰ ਹੋਣਾ ਜਿਹੜਾ ਇਹ ਗੇਮ ਦਾ ਆਕਾ ਏ, ਜਿਹੜਾ ਇਹ ਗੇਮ ਨੂੰ ਚਲਾ ਰਿਹਾ ਹੈਗਾ। ਬਹੁਤ ਲੋਕ, ਬੜੇ ਲੋਕ ਇਹਦਾ ਸ਼ਿਕਾਰ ਹੋ ਗਏ। ਬੜੇ ਬੜੇ ਲੋਕਾਂ ਨੇ ਪੈਸੇ ਗਵਾ ਕੇ ਕੇਸ ਕਰ ਕਰ ਦੇਖ ਲਏ, ਪਰ ਕੋਰਟ ਦੇ ਵਿੱਚ ਇਹਨਾਂ ਨੂੰ ਕੋਈ ਜਿੱਤ ਨਹੀਂ ਸਕਦਾ ਗਾ। ਕਦੇ ਵੀ ਗਲਤੀ ਨਾ ਕਰ ਬੈਠੋ ਆਨਲਾਈਨ ਐਪਾਂ ਨੂੰ ਆਪਦੇ ਫੋਨ ਦੇ ਵਿੱਚ ਕਰਕੇ ਵੀ ਤੁਸੀਂ ਗੇਮਾਂ ਖੇਡ ਕੇ ਪੈਸੇ ਜਿੱਤ ਲਓਗੇ। ਸਭ ਤੋਂ ਵੱਡੀ ਬੇਵਕੂਫੀ ਇਹ ਹੋਊਗੀ। ਅੱਗੇ ਸ਼ੇਅਰ ਜ਼ਰੂਰ ਕਰਨਾ ਹੈ ਵੀਡੀਓ, ਬਹੁਤ ਲੋਕ ਮਾਂਜੇ ਜਾ ਚੁੱਕੇ ਆ ਚੀਜ਼ ਦੇ ਨਾਲ। ਠੀਕ ਹੈ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ Punjabi Status Guru.